ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ, ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ।
ਦਰਖਤਾਂ ਨੂੰ ਕੱਟੀ ਸਾਰੇ ਜਾ ਰਹੇ ਨੇ, ਲੇਕਿਨ ਲਗਾ ਕੋਈ ਨਹੀਂ।
ਥੋੜਾ ਕੁ ਵਕਤ ਹੋਰ ਹੈ, ਜੇ ਨਾ ਰੁੱਖ ਲਗਾਏ
ਫਿਰ ਤਾਂ ਚੱਲਦੇ ਬੰਦੇ ਨੂੰ ਅੱਗ ਲੱਗੇਗੀ। ਪਰ ਸਰਕਾਰ ਵੱਲੋਂ ਕਦੇ ਵੀ ਇਹ ਨਹੀਂ ਹੋਇਆ ਵੀ ਜਿਹੜਾ ਅੱਗ ਲਗਾਉਣ ਵਾਲਾ ਵਿਅਕਤੀ ਹੈ ਉਹਦੇ ਤੱਕ ਪਹੁੰਚ ਵੀ ਨਹੀਂ।
ਉਹਦੇ ਤੱਕ ਪਹੁੰਚ ਕਰੇ, ਆ ਹੁਣੇ ਅਸੀਂ ਇੱਧਰ ਧੀਮਾਣਾ ਸਾਹਿਬ ਤੇ ਆਏ ਤਾਂ ਉਹ ਪੂਰੀ ਖੱਡ ਦਾ ਜਾਣੀ ਕਿ ਮਤਲਬ ਪੂਰਾ ਬੀੜ ਦਾ ਬੀੜੇ ਜਲ ਗਿਆ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਪੀਤਾ ਖੂਹਾਂ ਦਾ ਪਾਣੀ ਤੇ ਸਾਡੀ ਜਨਰੇਸ਼ਨ ਨੇ ਬੋਤਲਾਂ ਦਾ ਪਾਣੀ ਪੀਣਾ, ਉਹ ਵੀ ਮੁੱਲ ਵਿਕਣਾ।
ਬਸ। ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTV 1। ਤੇ ਅੱਜ ਦਾ ਦਿਹਾੜਾ ਜਿਹੜਾ ਕਿ ਖਾਸ ਹੈ, 5 ਜੂਨ ਦਾ ਦਿਹਾੜਾ ਪਰਿਆਵਰਨ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਪੂਰੇ ਦੇਸ਼ ਦੇ ਵਿੱਚ। ਪਰਿਆਵਰਨ ਨੂੰ ਬਚਾਉਣ ਵਾਸਤੇ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਪਰ ਲੇਕਿਨ ਪਰਿਆਵਰਨ ਨੂੰ ਬਚਾਇਆ ਨਹੀਂ ਜਾ ਰਿਹਾ, ਸਿਰਫ ਕਾਗਜ਼ੀ ਰਾਹੀਂ ਜਾਂ ਵੈਸੇ ਹੀ ਜਿਹੜੀਆਂ ਆਪਾਂ ਦੇਖਣ ਜਾ ਰਹੇ ਹਾਂ, ਕਿਉਂਕਿ ਰੁੱਖ ਲਗਾਉਂਗੇ ਤਾਂ ਹੀ ਪਰਿਆਵਰਨ ਬਚ ਸਕਦਾ ਹੈ। ਤੇ ਜਿਹਨੂੰ ਲੈ ਕੇ ਅੱਜ ਅਸੀਂ ਇੱਕ ਵਿਸ਼ੇਸ਼ ਚਰਚਾ, ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਇਲਾਕੇ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਸਰਵਣ ਫਰਜੀ ਜੀ, ਜਿਨ੍ਹਾਂ ਵੱਲੋਂ ਇੱਕ ਗਾਣਾ ਜਿਹੜਾ ਆਪਣੇ ਤੌਰ ਤੇ ਮਾਰਕੀਟ ਦੇ ਵਿੱਚ ਉਤਾਰਿਆ ਹੈ, ਜਿਹਦੇ ਵਿੱਚ ਦਿਖਾਇਆ ਗਿਆ ਕਿ ਅੱਜ ਰੁੱਖਾਂ ਦੀ ਕਟਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਲੇਕਿਨ ਰੁੱਖ ਲਗਾਏ ਨਹੀਂ ਜਾ ਰਹੇ। ਜਿਵੇਂ ਜਿਵੇਂ ਰੁੱਖ ਕੱਟੇ ਜਾ ਰਹੇ ਨੇ, ਇਸ ਤਰ੍ਹਾਂ ਇਸ ਤਰ੍ਹਾਂ ਹੀ ਜਿਹੜਾ ਤਾਪਮਾਨ ਜਿਹੜਾ ਤੇਜ਼ ਹੁੰਦਾ ਜਾ ਰਿਹਾ। ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਸਰਵਣ ਫਰਜੀ ਜੀ ਨੂੰ, ਜਿਹੜੇ ਕਿ ਮੇਰੇ ਨਾਲ ਇਸ ਵੇਲੇ ਬੈਠੇ ਨੇ। ਸਰਵਣ ਜੀ ਨਮਸਕਾਰ ਜੀ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ, ਸਭ ਠੀਕ ਹੈ ਜੀ।
ਅੱਛਾ, ਇੱਕ ਗੱਲ ਹੋਰ ਹੈ ਵੀ ਤੁਹਾਡਾ ਗੀਤ ਜਿਹੜਾ ਨਵਾਂ ਆਇਆ, ਧੂਮਾਂ ਮਚਾ ਦਿੱਤੀਆਂ ਸਾਰੇ ਇਲਾਕੇ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ।
ਜੀ ਜੀ, ਜੀ।
ਇਹ ਜਿਹੜਾ ਨਾਮ ਤੁਸੀਂ ਰੱਖਿਆ ਇਸ ਗਾਣੇ ਇਹਦਾ, ਰੁੱਖ ਲਗਾਓ ਲੋਕੋ, ਰੁੱਖ ਲਗਾਓ ਲੋਕੋ, ਤੇ ਇਹ ਕਿਵੇਂ ਤੁਹਾਡੇ ਇਹਦੇ ਚ ਆਇਆ ਵੀ ਆਪਾਂ ਇਸ ਤਰ੍ਹਾਂ ਦਾ ਕੋਈ ਗੀਤ ਉਤਾਰੀਏ?
ਰੁੱਖ ਲਗਾਓ ਹਾਂਜੀ।
ਕਿਉਂਕਿ ਲੋਕੀ ਅੱਜ ਕੱਲ੍ਹ ਹਾਲਾਤ ਤਾਂ ਬੜੇ ਮਾੜੇ ਬਣੇ ਹੋਏ, ਦਰਖਤਾਂ ਨੂੰ ਕੱਟੀ ਸਾਰੇ ਜਾ ਰਹੇ ਨੇ, ਲੇਕਿਨ ਲਗਾ ਕੋਈ ਨਹੀਂ ਰਿਹਾ।
ਜੀ ਜੀ, ਹਾਂਜੀ। ਇਹ ਵੀ ਇੱਕ ਕਹਾਣੀ ਹੈ ਜੀ ਕਿਸੇ ਕਿਸਮ ਦੀ।
ਜੀ
ਮੇਰਾ ਕੋਈ ਗੈਸਟ ਆ ਰਿਹਾ ਸੀ ਬਲਾਚੌਰ ਸਾਈਡ ਤੇ, ਤੇ ਮੈਂ ਟਿੱਬੇ ਬਣ ਦੇ ਵਿੱਚ ਮਤਲਬ ਉਹਨਾਂ ਨੂੰ ਰਿਸੀਵ ਕਰਨ ਲੱਗਾ। ਉਹ ਕਹਿੰਦੇ ਮੈਂ ਅੱਧੀ ਬਾਟ ਮੈਂ ਨਾ ਵੀ ਅੱਧੀ ਤੁਸੀਂ ਮੈਨੂੰ ਲੈ ਜਾਓ।
ਜੀ ਜੀ
ਤੇ ਉੱਥੇ ਜਦ ਮੈਂ ਦੇਖਿਆ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਤੇ ਮੌਸਮ ਬੜਾ ਸੁਹਾਨਾ।
ਜੀ,
ਉੱਥੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਕਿਉਂ ਨਾ ਮੈਂ ਇੱਕ ਗਾਣਾ ਰੁੱਖਾਂ ਪਰ ਵੀ ਪਰਿਆਵਰਨ ਤੇ ਲਿਖਾਂ।
ਪਰਿਆਵਰਨ ਤੇ।
ਤੇ ਜਿਹੜੀ ਲਾਈਨ ਹੈ ਰੁੱਖ ਲਗਾਵੋ ਲੋਕੋ ਨਹੀਂ ਤੇ ਹੋ ਜੂ ਖਤਮ ਕਹਾਣੀ, ਇਹ ਲਾਈਨ ਮੈਂ ਸਾਡੇ ਮਾਸਟਰ ਜੀ ਹੈ, ਬਹੁਤ ਅੱਛੀ ਰਾਈਟਰ ਨੇ, ਮਨਪ੍ਰੀਤ ਜੀ ਲਹਿੜੀਆਂ ਵਾਲੇ, ਉਹਨਾਂ ਨਾਲ ਮੈਂ ਉਸੇ ਟਾਈਮ ਗੱਲ ਕੀਤੀ, ਸਵੇਰ ਦੇ 7 ਜਾਂ 7:30 ਵਜੇ ਹੋਣਗੇ, ਤੇ ਉਹਨਾਂ ਨੂੰ ਕਿਹਾ ਵੀ ਭਾਜੀ ਵੀ Song ਮੈਨੂੰ ਲਿਖ ਕੇ ਦਿਓ ਰੁੱਖਾਂ ਪ੍ਰਤੀ, ਤੇ ਉਹਨਾਂ ਨੇ ਬਾ ਕਮਾਲ ਲਿਖਿਆ ਜਿਹਦਾ ਕੋਈ ਤੋੜ ਨਹੀਂ ਹੈ।
ਜੀ ਜੀ
ਹਰ ਇੱਕ ਬੋਲ, ਹਰ ਇੱਕ ਸ਼ਬਦ ਪਰੁੰਨ ਕੇ ਲਿਖਿਆ ਉਹਨਾਂ ਨੇ।
ਜੀ ਜੀ
ਸੋ PV 16 record ਵਾਲਿਆਂ ਨੇ ਇਹਨੂੰ ਰਿਕਾਰਡ ਕੀਤਾ ਜੀ ਸਰ।
ਮੈਂ ਦਰਸ਼ਕਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਇਸ ਗਾਣੇ ਦੀ ਆਵਾਜ਼ ਸਾਡੇ ਕੰਨਾਂ ਤੱਕ ਪਹੁੰਚੀ ਤੇ ਅੱਜ ਅਸੀਂ ਸੋਚਿਆ ਵੀ ਅਸੀਂ ਵੀ ਕਾਫੀ ਹੋਕਾ ਦਿੰਦੇ ਫਿਰਦੇ ਹਾਂ ਵੀ ਭਾਈ ਪਰਿਆਵਰਨ ਨੂੰ ਬਚਾਉਣਾ ਚਾਹੀਦਾ, ਰੁੱਖ ਲਗਾਉਣੇ ਚਾਹੀਦੇ ਆ, ਸਾਡੇ ਜਿਹੜੇ ਪੇੜ, ਜਿਹੜੇ ਪਹਾੜ ਹੈ, ਪਰਿਆਵਰਨ ਜਿਵੇਂ ਦਾ ਪ੍ਰਕਿਰਤੀ ਨੂੰ ਜਿਵੇਂ ਦੀ ਹੈ ਉਸੇ ਤਰ੍ਹਾਂ ਰੱਖਣਾ ਚਾਹੀਦਾ, ਕਿਉਂਕਿ ਅੱਜ ਅਸੀਂ ਉਬਲ ਰਹੇ ਨੇ ਆਲੂਆਂ ਦੀ ਤਰ੍ਹਾਂ, ਜਿਵੇਂ ਆਲੂ ਉਬਲਦਾ ਨਾ, ਇਹ ਹਾਲ ਹੋਇਆ ਹੋਇਆ, 45 ਤੋਂ ਟੈਂਪਰੇਚਰ ਪਾਰ ਕਰ ਚੁੱਕੇ ਹੈ,
ਹਾਂਜੀ ਹਾਂਜੀ ਜੀ ਜੀ ਇਸ ਤਰ੍ਹਾਂ। ਹਾਂਜੀ ਹਾਂਜੀ ਬਸ ਥੋੜਾ ਕੁ ਵਕਤ ਹੋਰ ਹੈ ਜੇ ਨਾ ਰੁੱਖ ਲਗਾਏ
ਫਿਰ ਤਾਂ ਚੱਲਦੇ ਬੰਦੇ ਨੂੰ ਅੱਗ ਲੱਗੇਗੀ।
ਖਤਮ ਹੋਊਗਾ ਜੀ ਬੰਦਾ।
ਅੱਛਾ ਫਰਜੀ ਦੀ ਗੱਲ ਹੋਰ ਹੈ, ਤੁਸੀਂ ਵੀ ਤੁਹਾਡੇ ਇਲਾਕੇ ਦੇ ਵਿੱਚ ਮੈਂ ਕਾਫੀ ਪਹਾੜੀਆਂ ਜੰਗਲ ਕਾਫੀ ਪੈਂਦੇ ਨੇ, ਅੱਗ ਲੱਗਦੀ ਹੈ ਹਰ ਸਾਲ, ਸ਼ਾਇਦ ਤੁਹਾਡੀ ਛੋਟੇ ਹੁੰਦੇ ਤੋਂ ਅੱਗ ਲੱਗਦੀ ਆ, ਪਰ ਸਰਕਾਰ ਵੱਲੋਂ ਕਦੇ ਵੀ ਇਹ ਨਹੀਂ ਹੋਇਆ ਵੀ ਜਿਹੜਾ ਅੱਗ ਲਗਾਉਣ ਵਾਲਾ ਵਿਅਕਤੀ ਹੈ ਉਹਦੇ ਤੱਕ ਪਹੁੰਚ ਕੀਤੀ ਉਹਨੂੰ ਸਜ਼ਾ ਹੋਵੇ, ਉਹਦਾ ਪਨਿਸ਼ਮੈਂਟ ਹੋਵੇ ਉਹਨੂੰ।
ਜੀ ਜੀ ਲੱਗਦੀ ਲੱਗਦੀ ਉਦੋਂ ਤੱਕ ਪਹੁੰਚ ਕਰੇ ਵੀ ਫੜੀ ਸਜ਼ਾ ਸਜ਼ਾ। ਹਾਂਜੀ ਹਾਂਜੀ ਹਾਂਜੀ
ਲੇਕਿਨ ਇਹ ਮੈਂ ਕਾਫੀ ਦੇਰ ਦਾ ਰੌਲਾ ਪਾਉਂਦਾ ਆ ਰਿਹਾ ਵੀ ਇਸ ਰੁੱਖ ਅੱਗ ਕਿਉਂ ਲੱਗਦੀ ਹੈ, ਆਪਣੇ ਆਪ ਤਾਂ ਬਿਲਕੁਲ ਲੱਗਦੀ ਨਹੀਂ ਹੈਗੀ।
ਜੀ ਨਹੀਂ ਲੱਗਦੀ।
ਜਾਂ ਤਾਂ ਕੋਈ ਲੋਕੀ ਆਪਣੇ ਮਨੂੰ ਜਿੱਦਾਂ ਕਹਿੰਦੇ ਵੀ ਦਰਖਤ ਲਾਏ ਹੁੰਦੇ ਆ, ਦਰਖਤਾਂ ਨੂੰ ਸੁੱਕੇ ਕਰਨ ਵਾਸਤੇ ਤੇ ਲੱਕੜਾਂ ਦੇ ਵਪਾਰੀ ਹੁੰਦੇ ਆ, ਜਾਂ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮਾਰਨ ਵਾਸਤੇ ਵੀ ਹੋ ਸਕਦਾ।
ਹਾਂਜੀ ਹਾਂਜੀ ਜੀ ਜੀ ਇਹ ਕਾਰਨ ਦਾ ਨਹੀਂ ਪਤਾ ਲੱਗਿਆ ਜੀ ਕਿਉਂ ਅੱਗ ਲੱਗਦੀ ਹੈ।
ਜੀ ਜੀ
ਤੇ ਉਧਰ ਹੁਣ ਤੁਸੀਂ ਦੇਖ ਲਓ ਖੇਤਾਂ ਵਿੱਚ ਲੋਕ ਕਿੱਦਾਂ ਮਤਲਬ ਅੱਗ ਲਾ ਰਹੇ ਆ।
ਹਾਂ,
ਆ ਹੁਣੇ ਅਸੀਂ ਇੱਧਰ ਧਮਾਣਾ ਸਾਹਿਬ ਤੇ ਆਏ ਤਾਂ ਉਹ ਪੂਰੀ ਖੱਡ ਦਾ ਜਾਣੀ ਕਿ ਮਤਲਬ ਪੂਰਾ ਬੀੜ ਦਾ ਬੀੜੇ ਜਲ ਗਿਆ।
ਪਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਅੱਗ ਲੱਗਣ ਦੇ ਕਾਰਨ ਅੱਜ ਤੱਕ ਤੁਸੀਂ ਉਸ ਬੰਦੇ ਨੂੰ ਸੁਣਿਆ ਨਹੀਂ ਕਦੇ ਹੈਗਾ ਵੀ ਬਾਈ ਜੀ ਇਹਨੇ ਅੱਗ ਲਗਾਈ ਸੀਗੀ, ਅੱਜ ਇਸ ਬੰਦੇ ਨੂੰ ਆਹ ਸਜ਼ਾ ਦੇ ਤਹਿਤ ਇਹਨੂੰ ਸਜ਼ਾ ਮਿਲ ਰਹੀ।
ਹਾਂਜੀ ਸੋਹਣੇ ਵੀ ਇਹ ਪਕੜੇਗਾ ਜੀ ਜੀ
ਲੇਕਿਨ ਜੇ ਇਹ ਚੀਜ਼ ਹੋਵੇ ਤਾਂ ਬਿਲਕੁਲ ਅੱਗ ਕੋਈ ਨਹੀਂ ਲਗਾਏਗਾ।
ਕੋਈ ਨਹੀਂ ਲੜਾ ਸਕਦਾ।
ਹਰੇ ਭਰੇ ਸਾਡੇ ਜੰਗਲ ਹੋਣ, ਹਰਿਆਲੀ ਹਰਿਆਲੀ ਸਾਰੇ ਪਾਸੇ ਹੋਣ, ਦਰਖਤ ਜਿਹੜੇ ਆ ਆਪਣੇ ਆਪ ਝੁਲਸੇ ਜਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਅਸੀਂ ਗੱਲ ਕਰ ਰਹੇ ਸੀਗੇ ਗਾਣੇ ਦੀ ਕਿ ਤੁਸੀਂ ਅੱਜ ਗਾਣਾ ਜਿਹੜਾ, ਮੈਂ ਤਾਂ ਕਹਾਂਗਾ ਕਿ ਪਹਿਲਾਂ ਤਾਂ ਜਿਹੜਾ ਗਾਣਾ ਤੁਹਾਡਾ ਜਿਹੜਾ ਆਇਆ, ਦਰਸ਼ਕਾਂ ਨੂੰ ਪਹਿਲਾਂ ਦੋ ਚਾਰ ਬੋਲ ਆਪਾਂ ਨੂੰ ਸੁਣਾਈਏ ਤੇ ਫਿਰ ਆਪਣੀ ਅਗਲੀ ਗੱਲਬਾਤ ਅੱਗੇ ਤੋਰੀਏ।
ਜੀ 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 ਜੀ
ਤੇ ਕੀ ਬੋਲ ਸੀ ਉਸ ਗਾਣੇ ਦੇ ਜਿਹੜੇ ਤੁਸੀਂ ਗਾਏ ਸੀ?
ਜੀ ਇਹ ਹੈਗਾ ਜੀ।
ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ, ਰੁੱਖ ਲਗਾਵੋ ਲੋਕੋ ਨਹੀਂ ਤੇ ਹੋ ਜੂ ਖਤਮ ਕਹਾਣੀ।
ਜੀ
ਰੁੱਖ ਲਗਾਵੋ ਲੋਕੋ ਨਹੀਂ ਤੇ ਹੋ ਜੂ ਖਤਮ ਕਹਾਣੀ।
ਤੜਫ ਤੜਫ ਕੇ ਕਿਧਰੇ ਸਾਨੂੰ ਮਰਨਾ ਨਾ ਪੈ ਜਾਵੇ, ਧਰਤੀ ਮਾਂ ਨੂੰ ਸੋਕੇ ਦੇ ਨਾਲ ਸੜਨਾ ਨਾ ਪੈ ਜਾਵੇ। ਹਾਏ ਫਸਲਾਂ ਨਸਲਾਂ ਬਚ ਜਾਊ ਜੇ ਕਦਰ ਰੁੱਖਾਂ ਦੀ ਜਾਣੀ, ਰੁੱਖ ਲਗਾਵੋ ਲੋਕੋ ਨਹੀਂ ਤੇ ਹੋ ਜੂ ਖਤਮ ਕਹਾਣੀ।
ਵਾਹ ਜੀ ਵਾਹ, ਵਾਹ ਜੀ,
ਰੁੱਖ ਲਗਾਵੋ ਲੋਕੋ ਨਹੀਂ ਤੇ ਹੋ ਜੂ ਖਤਮ ਕਹਾਣੀ।
Very good. ਅੱਛਾ ਫਰਜੀ ਸਾਹਿਬ, ਜੋ ਤੁਸੀਂ ਰੋਲ ਅਦਾ ਕੀਤਾ ਇਸ ਗਾਣੇ ਨੂੰ ਪੇਸ਼ ਕਰਕੇ
ਜੀ। ਮੈਨੂੰ ਰੋਣਾ ਆਇਆ ਇਸ ਸ਼ਬਦ ਨੂੰ ਮੈਂ ਜਦ ਗਾਇਆ ਤਾਂ ਮੈਨੂੰ ਰੋਣਾ ਆਇਆ ਵੀ ਇਹ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਸਾਡੇ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਪੀਤਾ ਖੂਹਾਂ ਦਾ ਪਾਣੀ।
ਜੀ,
ਅਸੀਂ ਗਾਹਾਂ ਸਾਡੇ ਜਿਹੜੇ ਫਾਦਰ ਸਾਹਿਬ ਦੇ ਉਹਨੇ ਨਲਕਿਆਂ ਦਾ, ਫਿਰ ਅਸੀਂ ਹੁਣ ਟੂਟੀਆਂ ਦਾ, ਤੇ ਸਾਡੀ ਜਨਰੇਸ਼ਨ ਨੇ ਬੋਤਲਾਂ ਦਾ ਪਾਣੀ ਪੀਣਾ, ਉਹ ਵੀ ਮੁੱਲ ਵਿਕਣਾ, ਉਹ ਵੀ ਮੁੱਲ।
ਬਸ ਬਸ ਮੁੱਲ ਵਿਕਣਾ। ਕਾਰਨ ਇਹੀ ਹੈ ਵੀ ਜਿਹੜੇ ਦਰਖਤ ਜਿਹੜੇ ਕੱਟੇ ਜਾ ਰਹੇ ਨੇ, ਪਹਾੜ ਢਾਏ ਜਾ ਰਹੇ ਨੇ।
ਇਹਨਾਂ ਨੂੰ ਬਚਾਓ, ਹਾਂਜੀ,
ਅਸੀਂ ਇਨਸਾਨ ਆਪਣੀ ਫਾਇਦੇ ਵਾਸਤੇ, ਆਪਣੀ ਲਾਲਚ ਵਾਸਤੇ, ਮੋਹ ਵਾਸਤੇ, ਯਾਨੀ ਕਿ ਇਸ ਚੀਜ਼ ਇੰਨਾ ਗਿਰ ਚੁੱਕਿਆ ਵੀ ਅਸੀਂ ਅੱਜ ਪਰਮਾਤਮਾ ਦੀ ਜੋ ਬਖਸ਼ੀ ਹੋਈ ਕੁਦਰਤ ਨਾਲ ਹੀ ਖਿਲਵਾੜ ਕਰ ਰਹੇ ਨੇ।
ਲਾਲਚ, ਹਾਂਜੀ, ਕੁਦਰਤ ਨਾਲ ਖਿਲਵਾੜ ਕਰ ਜੀ।
ਪਰ ਲੇਕਿਨ ਇਹ ਗੱਲ ਤੁਸੀਂ ਠੀਕ ਹੈ, ਗਾਣਾ ਤੁਸੀਂ ਪੇਸ਼ ਕਰਕੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਸਾਡੇ ਦਰਸ਼ਕਾਂ ਨੂੰ ਤੇ ਸਰਕਾਰ ਨੂੰ ਦਿੱਤਾ।
ਜੀ। ਇਹ ਅੱਜ ਡੀਡੀ ਪੰਜਾਬੀ ਤੇ ਵੀ 8:30 ਵਜੇ ਆਉਣਾ ਜੀ।
ਜੀ ਜੀ,
ਅੱਜ ਡੀਡੀ ਪੰਜਾਬੀ ਤੇ ਰੌਣਕਾਂ ਦੀ ਰਾਤ, ਉਹਦੇ ਵਿੱਚ ਇਹ 8:30 ਵਜੇ ਸਹੀ
ਰੌਣਕਾਂ ਦੀ ਰਾਤ। ਪਿਆਰੇ ਦਰਸ਼ਕੋ, ਅਸੀਂ ਤੁਹਾਨੂੰ ਇਹ ਵਿਸ਼ੇਸ਼ ਤੌਰ ਤੇ ਦੱਸਦੇ ਹਾਂ, ਡੀਡੀ ਪੰਜਾਬੀ ਦੂਰਦਰਸ਼ਨ ਜਲੰਧਰ ਦੇ ਉੱਤੇ ਇਹ ਗਾਣਾ ਅੱਜ 8:30 ਵਜੇ ਜਿਹੜਾ ਰੌਣਕਾਂ ਦੀ ਬਰਸਾਤ ਰਾਤ ਦੇ ਵਿੱਚ ਦਿਖਾਇਆ ਜਾ ਰਿਹਾ ਹੈ।
ਰਾਤ ਜੀ।
ਤੇ ਬਿਲਕੁਲ ਗਾਣਾ ਤੁਸੀਂ ਵੀ ਦੇਖਣਾ ਨਾ ਭੁੱਲਿਓ, ਕਿਉਂਕਿ ਇਹ ਗਾਣਾ ਬਹੁਤ ਮਿਹਨਤ ਕੀਤੀ ਹੋਈ ਹੈ ਫਰਜੀ ਜੀ ਵੱਲੋਂ, ਤੇ ਐਡੀਟਿੰਗ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਇਸ ਗਾਣਾ ਜਦੋਂ ਮਾਰਕੀਟ ਦੇ ਵਿੱਚ ਲਾਉਂਦੇ ਆ ਤਾਂ ਕਿੰਨੀ ਜ਼ਿਆਦਾ ਮਿਹਨਤ ਦੀ ਲੋੜ ਹੁੰਦੀ ਹੈ।
ਜੀ ਜੀ। ਸਾਰੀ ਸਾਡੀ ਟੀਮ ਨੇ, ਜੱਸੀ ਬੜਬੱਗਾ ਜੀ ਐਸ ਪੀਵੀ ਵਾਲਾ, ਪੀਵੀ 16 ਵਾਲੇ, ਉਹਨਾਂ ਵੱਲੋਂ ਵੀ ਇਹ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲਿਆ।
ਤੇ ਸਭ ਲਈ ਜੀ ਜੀ, ਜਦੋਂ ਤੁਸੀਂ ਇਸ ਤਰ੍ਹਾਂ ਦੀ ਦਿਖਾਇਆ ਹੋਣਾ ਵੀ ਯਾਰ ਮੈਂ ਥੋੜਾ ਰੁੱਖ ਵੀ ਥੋੜਾ ਪੋਸਟਰ ਵੀ ਇੱਕ ਦਿਖਾ ਰਿਹਾ ਵੀ ਇਧਰੋਂ ਅੱਗ ਨਾਲ ਜਲਿਆ ਹੋਇਆ ਤੇ ਰੁੱਖ ਲਗਾਓ ਲੋਕੋ, ਜੇ ਰੁੱਖ ਨਹੀਂ ਲਗਾਏ ਲੋਕੋ ਤਾਂ ਅੱਜ ਅਸੀਂ ਤੁਸੀਂ ਦੇਖਦੇ ਹੋ ਕਿ ਛਤਰੀ, ਪਹਿਲਾਂ ਜਿਹੜੇ ਦਰਖਤ ਹੁੰਦੇ ਸੀਗੇ, ਦਰਖਤਾਂ ਦੀ ਛਾਵਾਂ ਦੇ ਉੱਤੇ ਬੈਠਦੇ ਸੀਗੇ, ਲੇਕਿਨ ਅੱਜ ਕਾਰ ਗੱਡੀ ਖੜੀ ਕਰਨੀ ਤਾਂ ਇੱਧਰ ਉੱਧਰ ਝਾਕ ਮਾਰਦੇ ਆ ਵੀ ਯਾਰ ਕਿਤੇ ਦਰਖਤ ਹੋਵੇ ਨਾ ਕਿਤੇ ਤਾਂ ਗੱਡੀ ਸਾਡੀ ਠੰਡੀ ਰਹੇ।
ਹਾਂਜੀ ਜੀ ਜੀ ਜੀ, ਬਿਲਕੁਲ ਬਿਲਕੁਲ ਤੇ ਰੁੱਖ ਹੈ। ਹਾਂਜੀ ਹਾਂਜੀ
ਪਰ ਜੇਕਰ ਰੁੱਖ ਹੀ ਸਾਰੇ ਪਾਸੇ ਹੋਣ ਤਾਂ ਧਰਤੀ ਸਾਰੀ ਠੰਡੀ ਰਹੇ।
ਹਾਂਜੀ
ਤੇ ਦੂਜੀ ਗੱਲ ਇੱਕ ਹੋਰ ਹੈ ਵੀ ਆ ਤੁਸੀਂ ਲਾ ਲਓ ਹੈੱਡ ਦੇ ਪੁਲ ਤੋਂ ਲੈ ਕੇ ਬਲਾਚੌਰ ਤੱਕ ਛਤਰੀ ਹੋਇਆ ਕਰਦੀ ਸੀ ਦਰਖਤਾਂ ਦੀ।
ਹਾਂਜੀ ਹਾਂਜੀ ਜੀ,
ਆ ਬਾਦਲਾਂ ਦੀ ਸਰਕਾਰ ਜਿਹੜੇ ਪਿੱਛੇ ਰਹਿ ਚੁੱਕੀ 25 ਸਾਲ, ਉਹਨਾਂ ਵੱਲੋਂ ਸਫਾਇਆ ਕਰ ਦਿੱਤਾ।
ਰਹਿ ਚੁੱਕੀ ਹੈ, ਸਾਰਾ ਹੀ ਸਫਾਇਆ ਕਰ।
ਕਿੱਥੇ ਪੈਸਾ ਕਿੱਧਰ ਪੈਸਾ, ਜਾਇਦਾਦਾਂ ਮੋਟਾ ਸਾਰਾ ਕੁਛ ਇਹਨਾਂ ਨੇ ਬਣਾ ਦਿੱਤਾ, ਪਰ ਲੇਕਿਨ ਪਰਿਆਵਰਨ ਨੂੰ ਜਿਹੜਾ ਖਤਮ ਕਰ ਦਿੱਤਾ, ਬੜੀ ਮਾੜੀ ਗੱਲ ਹੈ।
ਹਾਂਜੀ,
ਤੇ ਜਿਹੜਾ ਇਸ ਗੀਤ ਦੇ ਵਿੱਚ ਤੁਸੀਂ ਕਿਹਦਾ ਕਿਹਦਾ ਸਹਿਯੋਗ ਲਿਆ ਹੋਰ?
ਇਹ ਸਾਡੇ ਪਹਿਲਾਂ ਤਾਂ ਮੇਰੇ ਵੱਡੇ ਬ੍ਰਦਰ ਨੇ ਲਾ ਤੁਹਾਨੂੰ ਦੱਸਿਆ ਵੀ ਉਹਨਾਂ ਦੀ ਬੜੀ ਦੇਣ ਹੈ, ਬਲਜਿੰਦਰ ਜੀ ਰੇਂਜ ਅਫਸਰ ਸਾਹਿਬ, ਉਹਨਾਂ ਵੱਲੋਂ ਬੜਾ ਸਹਿਯੋਗ ਦਿੱਤਾ ਗਿਆ।
ਅੱਛਾ ਜੀ ਜੀ ਜੀ। ਹਾਂ, ਤੁਸੀਂ ਇਹ ਜ਼ਿਕਰ ਕੀਤਾ ਬਲਵਿੰਦਰ ਜੀ ਦਾ, ਜਿਹੜੇ ਕਿ ਪਹਿਲਾਂ ਹੀ ਇਸ ਡਿਪਾਰਟਮੈਂਟ ਦੇ ਵਿੱਚ ਹੈ, ਤੇ
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਬੜਾ ਸਪੋਰਟ ਕੀਤੀ ਵੀ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਇਸ ਥੀਮ ਤੇ ਕੁਛ ਨਾ ਕੁਛ।
ਤੁਸੀਂ ਉਹਨਾਂ ਨੂੰ ਵੀ ਕਿਹਾ ਕਰੋ ਜੇ ਤੁਹਾਡੇ ਰਿਸ਼ਤੇਦਾਰ ਹੈਗੇ ਵੀ ਭਾਈ ਜਿਹੜਾ ਅੱਗ ਲਗਾਉਂਦਾ ਉਹਨੂੰ ਫੜ ਕੇ ਨਾ ਮੀਡੀਆ ਮੂਹਰੇ ਲਿਆਇਆ ਕਰੋ ਪਹਿਲਾਂ ਤਾਂ, ਵੀ ਤਾਂ ਕਿ ਜਿਹਨੇ ਅੱਗ ਲਗਾਈ ਹੈ ਚਾਹੇ ਕੋਈ ਹੋਵੇ ਉਹਨੂੰ ਬਖਸ਼ਣਾ ਨਹੀਂ ਚਾਹੀਦਾ, ਕਿਸੇ ਵੀ ਕੀਮਤ ਤੇ ਬਖਸ਼ਣਾ ਨਹੀਂ ਚਾਹੀਦਾ।
ਹਾਂਜੀ ਜੀ ਜੀ, ਹਾਂ। ਤੇ ਸ਼ਿਵ ਕੁਮਾਰ ਜੀ ਹੈ, ਉਹ ਵੀ ਗਾਰਡ ਹੈ ਆਪਣੇ ਮਾਧੋਵਾਲ ਤੋਂ, ਤੇ ਬਾਕੀ ਰਕੇਸ਼ ਜੀ ਹੈ, ਹੋਰ ਕਈਆਂ ਦਾ ਸਾਥ ਹੈ, ਜਾਣੀ ਕਿ ਟੀਮ, ਸਾਡਾ ਟੀਮ ਵਰਕ ਬਣ ਗਿਆ ਵਧੀਆ।
ਅੱਛਾ, ਹਾਂ ਜੀ ਜੀ।
ਤੇ ਉਹ ਮੈਨੂੰ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਕੋਈ ਨਾ ਕੋਈ।
ਵੀਡੀਓਗ੍ਰਾਫੀ ਕਿਹਦੀ ਰਹੀ ਵਿੱਚ?
ਇਹ ਵੀਡੀਓ ਜੀ ਜੱਸੀ ਹੈ ਜੀ ਸੈਣੀ, ਉਹਨਾਂ ਦੀ ਹੈ, ਸਾਰਾ ਸ਼ੂਟ ਉਹਨਾਂ ਵੱਲੋਂ।
ਅੱਛਾ, ਉਹਨਾਂ ਵੱਲੋਂ ਸਾਰਾ ਸ਼ੂਟ ਕੀਤਾ ਗਿਆ। ਤੇ ਕਿੰਨੇ ਕੁ ਦਿਨ ਹੋ ਗਏ ਗਾਣਾ ਤੁਹਾਡਾ ਆਇਆ?
ਇਹ ਅਸੀਂ 2 ਤਰੀਕ ਨੂੰ ਰਿਲੀਜ਼ ਕਰ ਦਿੱਤਾ ਸ਼ਾਮ ਨੂੰ 8 ਵਜੇ,
2 ਤਰੀਕ ਨੂੰ ਰਿਲੀਜ਼ ਕੀਤਾ ਸੀ। ਅੱਜ ਤਕਰੀਬਨ 5 ਤਰੀਕ ਹੈ, 5।
5 ਹੋ ਗਈ। ਹਾਂਜੀ, ਅੱਜ ਪਰਿਆਵਰਨ ਦਿਵਸ ਹੈ, ਇਸ ਕਰਕੇ ਮੈਂ ਸੋਚਿਆ ਵੀ ਚਲੋ ਸ਼ਾਮ ਨੂੰ 8:30 ਵਜੇ ਇਹ ਜਿਹੜਾ ਹੈ ਨਾ ਸ਼ਬਦ ਮੇਰਾ ਇਹ ਆ ਰਿਹਾ।
ਇਸ ਗਾਣੇ ਨੂੰ ਲੈ ਕੇ ਅਸੀਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਤੁਸੀਂ ਵੀ ਵਧਾਈ ਦੇ ਪਾਤਰ, ਸਾਰੀ ਸੰਗਤ ਵਧਾਈ ਦੀ ਪਾਤਰ ਹੈ।
ਪਰ ਲੇਕਿਨ ਇਹ ਹੈ ਵੀ ਅਸੀਂ ਸਾਡਾ ਕੋਈ ਵੀ ਪ੍ਰੋਗਰਾਮ ਦਿਖਾਉਣ ਦਾ ਮਕਸਦ ਸਾਡਾ ਇੱਕੋ ਹੁੰਦਾ ਵੀ ਸ਼ਾਇਦ ਉਹ ਤੋਂ ਕੁਝ ਸੇਧ ਮਿਲੇ, ਤੇ ਜਿਹੜੇ ਲੋਕ ਲੋਭੀ ਲਾਲਚੀ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਮਾੜਾ ਮੋਟਾ ਖਿਆਲ ਆਵੇ, ਕੋਈ ਰਹਿਮ ਆਵੇ ਵੀ ਅੱਗ।
ਹਾਂਜੀ ਜੀ, ਹਾਂਜੀ
ਅੱਛਾ, ਇੱਕ ਗੱਲ ਹੋਰ ਹੈ, ਤੀਲਾਂ ਦੀ ਡੱਬੀ ਅਸੀਂ ਘਰੇ ਲਿਆ ਕੇ ਰੱਖੀ ਹੁੰਦੀ, ਚਾਹੇ ਸਾਲਾਂ ਪੀ ਜਾਵੇ, ਕਦੇ ਅੱਗ ਨਹੀਂ ਲੱਗਦੀ, ਜਦੋਂ ਕੱਢ ਕੇ ਉਹਦੇ ਕੂੜੇ 'ਚ ਮਾਰਦੇ ਆ।
ਹਾਂਜੀ, ਨਹੀਂ ਲੱਗਦੀ, ਨਹੀਂ ਲੱਗਦੀ ਜਦ ਤੱਕ ਉਹਨੂੰ ਯੂਜ਼ ਨਹੀਂ ਕਰਾਂਗੇ, ਇਸਤੇਮਾਲ ਨਹੀਂ ਕਰਾਂਗੇ, ਜਦ ਤੱਕ ਨਹੀਂ ਲੱਗਦੀ।
ਤੇ ਹਾਂ ਹਾਂ, ਇਹ ਜਦੋਂ ਇਹ ਲੋਕੀ ਜਿਹੜੇ ਜਾਂਦੇ ਆ ਜੰਗਲਾਂ ਦੇ ਵਿੱਚ ਜਾ ਕੇ ਆਪਣੇ ਕੋਈ ਕੱਖਾਂ ਦੇ ਲਾਲਚ ਨੂੰ, ਕੋਈ ਲੱਕੜਾਂ ਦੇ ਲਾਲਚ ਨੂੰ ਅੱਗ ਲਗਾ ਕੇ ਤੀਲੀ ਲਾ ਦਿੰਦੇ ਆ, ਪਰ ਕਿੰਨੇ ਜੀਵ ਜੰਤੂ ਉਸ ਵਿੱਚ ਛੱਡਦੇ ਆ,
ਹਾਂਜੀ ਹਾਂਜੀ ਹਾਂਜੀ, ਤੁਸੀਂ ਦੇਖਿਓ ਨੈਟ ਤੇ ਕਿੱਦਾਂ ਮਤਲਬ ਕੋਈ ਪੰਛੀ ਤੜਫ ਤੜਫ ਕੇ ਮਰਿਆ, ਕੋਈ ਜਲ ਗਿਆ, ਕੋਈ ਆਂਡੇ ਖਾ।
ਆਂਡੇ ਦਿੱਤੇ ਹੁੰਦੇ ਪੰਛੀਆਂ ਨੇ। ਹਾਂ, ਆ ਪਿੱਛੇ ਜੇ ਆਪਣੇ ਮਨਸਾਲੀ ਦੇ ਜੰਗਲਾਂ ਦੇ ਵਿੱਚ ਅੱਗ ਲੱਗੀ, ਤੁਸੀਂ ਦੇਖੀ ਹੋਣੀ ਆ।
ਹਾਂਜੀ ਹਾਂਜੀ, ਲੱਗੇ ਸੀ, ਹਾਂਜੀ, ਤੁਸੀਂ ਦਿਖਾਇਆ ਸੀ ਉਹ। ਹਾਂਜੀ
ਹਾਂ, ਅਸੀਂ ਆਪਣੇ ਚੈਨਲ ਤੇ ਬਹੁਤ ਔਖਾ ਦਿਖਾਇਆ ਸੀ ਔਰ ਫਟਾਫਟ ਫਾਇਰ ਬ੍ਰਿਗੇਡ ਨੂੰ ਜੇ ਫੋਨ ਨਾ ਕਰਦੇ, ਅੱਛਾ ਲੋਕਾਂ ਦੇ ਘਰਾਂ ਦੇ ਵਿੱਚ ਅੱਗ ਬੜਨੀ ਐਸ ਹੋ ਗਈ ਜਿਵੇਂ ਅਸਤਵਾਜੀ ਨਾਲ ਅੱਗ ਮਾਰੀ ਜਾ ਰਹੀ ਹੋਵੇ, ਕਿਉਂਕਿ ਉਹਦਾ ਜਿਹੜਾ ਅੱਗ ਦਾ ਉੱਡ ਕੇ ਆਉਂਦਾ ਜਿਹੜਾ ਲੋਹਾ, ਉਹ ਕਿਤੇ ਵੀ ਅੱਗ ਲਗਾ ਸਕਦਾ।
ਹਾਂਜੀ ਹਾਂਜੀ, ਹਾਂਜੀ, ਸਹੀ ਫਲੂਆ। ਹਾਂਜੀ
ਚਲੋ ਅੱਜ ਥੋੜਾ ਜਿਹਾ ਸਾਡਾ ਜਿਹੜਾ ਹਿੰਦੁਸਤਾਨ, ਸਾਡਾ ਪੰਜਾਬ ਤਰੱਕੀ ਕਰ ਗਿਆ ਤਾਂ ਪੱਕੇ ਘਰ ਦੇਖਣ ਨੂੰ ਲੱਗੇ, ਲੇਕਿਨ ਪਹਿਲਾਂ ਕੱਚੇ ਘਰ ਹੁੰਦੇ ਸੀ ਨਾ ਜਦੋਂ, ਤੇ ਅਸੀਂ ਵੀ ਮੈਂ ਵੀ ਛੋਟਾ ਜਿਹਾ ਹੁੰਦਾ ਸੀ ਤੇ ਸਾਡੇ ਘਰਾਂ ਦੇ ਵਿੱਚ ਜਿਹੜੀ ਛੱਤਾਂ ਸੀਗੀਆਂ ਉਹ ਕੱਚੀਆਂ ਹੁੰਦੀਆਂ ਸੀਗੀਆਂ।
ਜੀ ਜੀ, ਹਾਂਜੀ, ਤਾਂ ਲੋਕਾਂ ਦੇ ਮਨ ਪੱਕੇ ਹੁੰਦੇ ਨੇ। ਹਾਂਜੀ
ਅੱਗ ਕਿਤੇ ਦੂਰ ਲੱਗਣੀ ਤਾਂ ਅਸੀਂ ਜਿਹੜਾ ਹੌਲ ਸਾਡੇ ਪਹਿਲਾਂ ਪੈਣ ਲੱਗ ਜਾਣਾ ਵੀ ਕਿਤੇ ਫਲੂਆ ਜਾਂ ਸਾਡੇ ਨਾ ਪੈ ਜਾਵੇ ਅੱਗ ਤੇ ਲੋਕਾਂ ਦੇ ਜਦੋਂ ਜਲਦੀ ਦੇਖਦੇ ਸੀ।
ਜੀ ਜੀ, ਹਾਂਜੀ ਹਾਂਜੀ, ਇਹ ਤਾਂ
ਤੇ ਇਹ ਗੱਲ ਸਹੀ ਤੁਹਾਡੀ ਗੱਲ ਠੀਕ ਹੈ, ਤੁਹਾਡੇ ਗਾਣੇ ਦੀ ਸਿਹਤ ਜਿਹੜੀ ਹੈ, ਅਸੀਂ ਥੋੜਾ ਜਿਹਾ ਗਾਣਾ ਵੀ ਸੁਣਾਉਂਦੇ ਦਰਸ਼ਕਾਂ ਨੂੰ।
ਹਾਂਜੀ ਜੀ ਜੀ, ਇਹ ਜ਼ਰੂਰ ਸੁਣਾਇਓ।
ਤੇ ਮੈਂ ਦਰਸ਼ਕੋ ਥੋੜਾ ਜਿਹਾ ਜਿਹੜਾ ਗੀਤ ਹੈ ਇਹਦੇ ਕੁਝ ਬੋਲ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਆਓ ਸੁਣਦੇ ਹਾਂ ਗਾਣਾ ਤੇ ਕਿਵੇਂ ਦਾ ਲੱਗਿਆ ਜ਼ਰੂਰ ਦੱਸੋ।
ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ, ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ, ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ।
ਪਿਆਰੇ ਦਰਸ਼ਕੋ, ਗਾਣਾ ਤੁਸੀਂ ਸੁਣਿਆ, ਦੇਖਿਆ ਵੀ ਹੈਗਾ, ਸੁਣਿਆ ਵੀ ਹੈਗਾ, ਦੇਖਿਆ ਵੀ ਹੈਗਾ, ਕਿਵੇਂ ਦਾ ਲੱਗਿਆ ਗਾਣਾ ਤੁਹਾਨੂੰ? ਤੇ ਬਿਲਕੁਲ ਗਾਣਾ ਤੁਹਾਡਾ ਜੀ ਲਾਜਵਾਬ ਹੈ, ਬਹੁਤ ਵਧੀਆ ਤੁਸੀਂ ਸ਼ੂਟ ਕੀਤਾ ਹੈ।
ਧੰਨਵਾਦ
ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਇਸ ਗਾਣੇ ਨੂੰ ਵੱਧ ਤੋਂ ਵੱਧ ਦੇਖੇਗਾ ਔਰ ਸ਼ੇਅਰ ਕਰੇਗਾ, ਲਾਈਕ ਕਰੇਗਾ, ਤਾਂ ਬਿਲਕੁਲ ਮੈਂ ਚਾਹਾਂਗਾ ਕਿ ਅਸੀਂ ਉਹ ਇਹ ਕਹਾਂਗੇ ਪਰਿਆਵਰਨ ਦੇ ਨਾਲ ਉਸ ਬੰਦੇ ਦਾ ਵੀ ਨਾਮ ਆਵੇਗਾ ਵੀ ਪਰਿਆਵਰਨ ਕਿਵੇਂ ਬਚੇਗਾ, ਕਿਵੇਂ ਬਚਾਇਆ ਜਾ ਸਕਦਾ।
ਜੀ। ਜੀ ਜੀ। ਜਿਹੜਾ ਪਰਿਆਵਰਨ ਨੂੰ ਪਿਆਰ ਕਰਦਾ ਉਹ ਜ਼ਰੂਰ ਸ਼ੇਅਰ ਕਰੇਗਾ ਜੀ।
ਹਾਂ, ਪਰ ਲੇਕਿਨ ਇੱਕ ਗੱਲ ਹੋਰ ਹੈ, ਜੇ ਅਸੀਂ ਇਸ ਇੰਟਰਵਿਊ ਦੇ ਵਿੱਚ ਚਰਚਾ ਦੇ ਵਿੱਚ ਜ਼ਰੂਰ ਦੱਸ ਦਈਏ ਕਿ ਕੱਲ੍ਹ ਵੋਟਾਂ ਹੋ ਕੇ ਹਟੀਆਂ ਅਤੇ ਸਾਡੇ ਰੋਪੜ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਜੇਤੂ ਰਹੇ ਹੈ ਅਤੇ ਉਹਨਾਂ ਨੂੰ ਵੀ ਵਧਾਈ ਹੈ।
ਜੀ। ਹਾਂਜੀ ਹਾਂਜੀ, ਜੇਤੂ ਰਹੇ, ਵਧਾਈ ਹੈ ਜੀ ਉਹਨਾਂ ਨੂੰ ਬਹੁਤ ਬਹੁਤ।
ਪਰ ਮੈਂ ਉਹਨਾਂ ਨੂੰ ਵੀ ਇਹ ਕਹਾਂਗਾ ਵੀ ਪ੍ਰਾਕ੍ਰਿਤੀ ਦੇ ਛੇੜਛਾੜ ਦੇ ਬਾਰੇ ਉਹ ਵੀ ਸਪੈਸ਼ਲ ਤੌਰ 'ਤੇ ਹੁਣ ਉਹਨਾਂ ਦਾ ਧਿਆਨ ਰੱਖਣ ਦਾ 5 ਸਾਲ ਦਾ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ।
ਕੋਈ ਨਾ ਕੋਈ। ਹਾਂਜੀ ਹਾਂਜੀ।
ਅਤੇ ਕਿਉਂਕਿ ਇਹ ਸਾਰੇ ਮਿਲ ਜੁਲ ਕੇ ਜੇ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਕਰਾਂਗੇ ਤਾਂ ਜ਼ਰੂਰ।
ਜੀ
ਪਰ ਅਫਸੋਸ ਇਹ ਹੈ ਕਿ 3 ਸੀਟਾਂ ਜਿਹੜੀਆਂ ਸਿਰਫ ਇਹਨਾਂ ਨੂੰ ਮਿਲੀਆਂ ਅਤੇ ਬੜੀ ਉਹਦੇ ਨਾਲ ਇਹ ਵੀ ਲੱਗਦਾ ਵੀ ਕਮੀਆਂ ਕਿੱਥੇ ਰਹਿ ਚੁੱਕੀਆਂ ਹੋਣੀਆਂ।
ਜੀ ਜੀ। ਹਾਂਜੀ
ਪਰ ਇੱਕ ਗੱਲ ਹੋਰ ਹੈ, ਕਮੀਆਂ ਦੀ ਜੇ ਗੱਲ ਕਰੀਏ, ਕਮੀਆਂ ਤਾਂ ਆਪ ਨੂੰ ਵੀ ਪਤਾ ਹੁੰਦਾ ਵੀ ਸਾਡੇ 'ਤੇ ਕਮੀ ਕਿੱਥੇ ਰਹੀ ਹੈ।
ਜੀ ਜੀ
ਅਤੇ ਅਸੀਂ ਲੋਕਾਂ ਨੇ ਚਾਹੇ ਇੰਟਰਨੈਸ਼ਨਲ, ਨੈਸ਼ਨਲ ਉੱਪਰਲੇ ਲੈਵਲ 'ਤੇ ਅਸੀਂ ਵਿਕਾਸ ਕੀਤਾ ਪੰਜਾਬ ਦਾ, ਪਰ ਲੇਕਿਨ ਗਰਾਊਂਡ ਲੈਵਲ 'ਤੇ ਨਹੀਂ ਕੀਤਾ ਹੈਗਾ।
ਜੀ। ਨਹੀਂ ਕੀਤਾ, ਨਹੀਂ ਕੀਤਾ।
ਇਸ ਕਰਕੇ ਲੋਕਾਂ 'ਚ ਥੋੜ੍ਹਾ ਜਿਹਾ ਗੁੱਸਾ ਸੀਗਾ ਜਿਹੜਾ ਲੋਕਾਂ ਨੇ ਦਿਖਾਇਆ ਹੈਗਾ।
ਜੀ ਜੀ ਜੀ
ਅਤੇ ਮੈਂ ਚਾਹਾਂਗਾ ਭਗਵੰਤ ਸਿੰਘ ਮਾਨ ਜੀ ਨੂੰ, ਭਗਵੰਤ ਸਿੰਘ ਮਾਨ ਜੀ, ਇੱਕ ਤਾਂ ਲੋਕਾਂ ਦੇ ਸਾਡੇ ਕੋਲੇ ਗੱਲਾਂ ਆ ਰਹੀਆਂ ਕਿ ਆਮ ਆਦਮੀ ਦਾ ਮੁੱਖ ਮੰਤਰੀ ਇੱਕ ਖਾਸ ਮੁੱਖ ਮੰਤਰੀ ਦੇ ਉੱਪਰ ਜਾਪ ਰਿਹਾ, ਜਿਵੇਂ ਦੇ ਤੁਸੀਂ ਰਹਿਣ ਸਹਿਣ ਉੱਠਣ ਬੈਠਣ ਤੁਹਾਡਾ ਲੱਗਦਾ ਹੈ।
ਜੀ ਜੀ।
ਅਤੇ ਚਾਹੁੰਦੇ ਆ ਕਿ ਲੋਕ ਚਾਹੁੰਦੇ ਆ ਕਿ ਆਮ ਲੋਕ ਵੀ ਤੁਹਾਡੇ ਨਾਲ ਗੱਲਬਾਤ ਕਰਨ ਆ ਕੇ, ਜਦੋਂ ਵੀ ਕੋਈ ਲੱਗੇ ਵੀ ਤਾਂ ਵੀ ਮੁੱਖ ਮੰਤਰੀ ਸਾਹਿਬ ਸਾਡੇ ਆਪਣੇ ਆ।
ਹਾਂ
ਪਰ ਲੇਕਿਨ ਕੁਛ ਲੋਕ ਜਿਹੜੇ ਇਸ ਵੇਲੇ ਇਹ ਗੱਲਾਂ ਸਾਡੇ ਨਾਲ ਕਰਦੇ ਆ ਅਕਸਰ ਵੀ ਜੇ ਇੱਕ ਹਰਿਆਣੇ ਦੇ ਮੁੱਖ ਮੰਤਰੀ ਸਾਡੇ ਨਾਇਬ ਸਿੰਘ ਸੈਣੀ, ਜਿਹੜੇ ਕਿ ਇੱਕ ਬਹੁਤ ਹੀ ਸਾਦੇ ਔਰ ਵਧੀਆ ਲੋਕਾਂ ਨੂੰ ਪਸੰਦ ਕੀਤਾ ਉਹਨਾਂ ਨੂੰ, ਵੀ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਹਉਮੈ, ਹੰਕਾਰ, ਘਮੰਡ ਬਿਲਕੁਲ ਨਹੀਂ ਸੀਗਾ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ। ਨਹੀਂ ਹੈ, ਨਹੀਂ
ਅਤੇ ਪਰ ਲੇਕਿਨ ਮੈਂ ਚਾਹਾਂਗਾ ਕਿ ਕੁਛ ਕਮੀਆਂ ਸਾਡੇ 'ਚ ਹੁੰਦੀਆਂ, ਜਦੋਂ ਸਾਨੂੰ ਦੂਸਰਾ ਬੰਦਾ ਕਮੀ ਦੱਸੇ ਤਾਂ ਸਾਨੂੰ ਉਹਦੇ 'ਤੇ ਅਸਰ ਕਰਨਾ ਚਾਹੀਦਾ।
ਤਾਂ ਹੀ ਪਤਾ। ਜੀ ਜੀ।
ਸੜਕਾਂ ਦਾ ਪਿਛਲੇ ਹੜ੍ਹਾਂ ਦੇ ਵਿੱਚ ਕਾਫੀ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ, ਲੇਕਿਨ ਫਸਟ ਏਡ ਤਾਂ ਦਿੱਤੀ ਗਈ ਹੈ ਪਰ ਇਲਾਜ ਨਹੀਂ ਕੀਤਾ ਗਿਆ।
ਕਾਫੀ ਨੁਕਸਾਨ ਹੋਇਆ ਜੀ, ਕਾਫੀ। ਹੂੰ, ਨਹੀਂ ਨਹੀਂ,
ਇਹ ਜ਼ਰੂਰ ਵੇਖਣ ਨੂੰ ਆ ਰਿਹਾ, ਜਿਵੇਂ ਨਹਿਰਾਂ ਦੀਆਂ ਸਾਡੀਆਂ ਆਸੇ ਪਾਸੇ ਦੇ ਸਾਰੀਆਂ ਬਿਲਡਾਂ ਟੁੱਟੀਆਂ ਹੋਈਆਂ ਹੈ।
ਟੁੱਟੀਆਂ। ਹਾਂਜੀ ਹਾਂਜੀ।
ਕੋਈ ਜਿਵੇਂ ਕਿ ਸਾਡੇ ਇੱਥੇ ਗੱਲ ਹਰ ਇੱਕ ਜਗ੍ਹਾ 'ਤੇ ਉੱਤੇ ਕੋਈ ਰਿਪੇਅਰ ਨਹੀਂ ਹੋਈ, ਸਿਰਫ ਉਸੇ ਵੇਲੇ ਉੱਥੇ ਹੀ ਕਰ ਦਿੱਤਾ, ਕੰਮ ਖਤਮ।
ਤੇ ਬਿਲਕੁਲ ਜੀ, ਮੈਂ ਚਾਹਾਂਗਾ ਕਿ ਇਸ ਇੰਟਰਵਿਊ ਨੂੰ ਆਪਾਂ ਇੱਥੇ ਵਿਰਾਮ ਦਈਏ ਤੇ ਸਰਵਣ ਫਰਜੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, RTV 1 ਵਾਲਿਆਂ ਦਾ, ਸ਼ਮਸ਼ੇਰ ਬੱਗਾ ਜੀ ਦਾ, ਜਿਨ੍ਹਾਂ ਨੇ ਮੈਨੂੰ ਦੂਜੀ ਵਾਰ ਬੁਲਾ ਕੇ ਮਾਣ ਬਖਸ਼ਿਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।
ਪਿਆਰੇ ਦਰਸ਼ਕੋ, ਤੁਸੀਂ ਸਰਵਣ ਫਰਜੀ ਜੀ ਨੂੰ ਕਿਸੇ ਵੀ ਸੱਭਿਆਚਾਰਕ ਮੇਲੇ ਦੇ ਉੱਤੇ ਜਾਂ ਫਿਰ ਕਿਸੇ ਧਾਰਮਿਕ ਸਟੇਜ ਦੇ ਉੱਤੇ ਇਹਨਾਂ ਨੂੰ ਬੁਲਾਉਣਾ ਚਾਹੁੰਦੇ ਹੋਣ ਤਾਂ ਇਹਨਾਂ ਦਾ ਨੰਬਰ ਸਾਡੇ ਸਕਰੀਨ ਦੇ ਥੱਲੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸਿੱਧੇ ਤੌਰ 'ਤੇ ਸੰਪਰਕ ਕਰ ਸਕਦੇ ਹੋ। ਬੇਸ਼ੱਕ ਸਾਡੇ ਨਾਲ ਵੀ ਕਰ ਲਿਓ, ਅਸੀਂ ਵੀ ਇਹਨਾਂ ਨੂੰ ਸੁਨੇਹਾ ਦੇ ਦਾਂਗੇ।
ਜੀ ਜੀ ਜੀ।
ਤੇ ਕਿਉਂਕਿ
ਹਾਂਜੀ ਹਾਂਜੀ, ਭਰਾ ਨੇ ਆਪਣੇ
ਕਲਾਕਾਰ ਦਾ ਜਿਹੜਾ ਉਹ ਹੁੰਦਾ ਵੀ ਕਲਾਕਾਰ ਨੂੰ ਜੇ ਲੋਕੀ ਯਾਦ ਕਰਦੇ ਰਹਿਣ ਤਾਂ ਇਹਨਾਂ ਦਾ ਵੀ ਜਿਹੜਾ ਘਰ ਪਰਿਵਾਰ ਬੱਚੇ ਜਿਹੜੇ ਆ ਚੱਲਦੇ ਰਹਿੰਦੇ ਆ। ਇਹਨਾਂ ਦਾ ਵੀ ਹੋਰ ਕਿਹੜੇ ਕੋਈ ਵੱਡੇ ਵੱਡੇ ਕਹਿੰਦੇ ਵੀ ਟਰਾਲੇ ਤਾਂ ਨਹੀਂ ਚੱਲਦੇ ਹੈਗੇ ਆਪਣੇ ਵੀ, ਪਰ ਇਹ ਚੀਜ਼ ਆ ਜਿਹੜੀ ਲੋਕਾਂ ਨੂੰ ਸੇਧ ਦਿੰਦੇ ਆ, ਮਨੋਰੰਜਨ ਕਰਦੇ ਆ।
ਬਿਜ਼ਨਸ। ਹਾਂਜੀ ਹਾਂਜੀ।
ਤੇ ਕੋਈ ਜਿਵੇਂ ਕਿ ਅੱਜ ਤੁਸੀਂ ਗਾਣਾ ਜਿਹੜਾ ਦਿੱਤਾ ਹੈ ਪਰਿਆਵਰਨ 'ਤੇ, ਤੇ ਇਹ ਵੀ ਇੱਕ ਸੇਧ ਹੈ, ਗਾਣਾ ਨਹੀਂ ਸੇਧ ਹੈ।
ਜੀ ਜੀ। ਹਾਂਜੀ ਹਾਂਜੀ।
ਇਹਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਸਹੀ ਹੈ, ਸਹੀ
ਪਿਆਰੇ ਦਰਸ਼ਕੋ, ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਸਰਵਣ ਫਰਜੀ ਜੀ ਦਾ ਗਾਣਾ ਪੂਰਾ ਦੇਖਣਾ ਹੋਵੇ ਤਾਂ ਲਿੰਕ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਥੱਲੇ ਪਿਆ ਹੋਇਆ, ਤੁਸੀਂ ਸਾਰਾ ਗਾਣਾ ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਦੇਖ ਸਕਦੇ ਹੋ।
ਜੀ।
ਤੇ ਸਰਵਣ ਜੀ, ਤੁਸੀਂ ਕੋਈ ਦੋ ਸ਼ਬਦ ਜੇ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਤਾਂ ਬੋਲ ਸਕਦੇ ਆ।
ਬਸ ਇਹੀ ਕਹੂੰਗਾ ਜੀ ਮੈਂ ਵੀ ਰੁੱਖ ਲਗਾਓ ਲੋਕੋ, ਰੁੱਖ ਲਗਾਓ ਲੋਕੋ, ਬਸ ਹੋਰ ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਮੇਰਾ ਮਨ ਭਰ ਆ ਜਾਂਦਾ। ਇਹ ਸਾਡੇ ਸਮਾਜ ਨੂੰ ਖਤਮ ਕਰਨ ਦੀ ਯਾਨੀ ਕਿ ਸੋਚ ਹੈ, ਕਿਉਂਕਿ ਜਿਹੜਾ ਅੱਗ ਲਗਾਉਣੀ ਹੈ ਇਹ ਸਾਡੇ ਵਿੱਚੋਂ ਹੀ ਹੈ, ਕੋਈ ਬੰਦੇ ਜਿਹੜੇ ਲਗਾਉਂਦੇ ਆ, ਕੋਈ ਬਾਹਰਲੇ ਨਹੀਂ ਹੁੰਦੇ।
ਅੱਛਾ, ਤੁਹਾਡੇ ਇਲਾਕੇ ਦੇ ਵਿੱਚ ਭਨਿਆਰਾਂ ਵਾਲਾ ਜੀ ਦਾ ਡੇਰਾ ਵੀ ਹੈਗਾ, ਉਹ ਵੀ ਕਾਫੀ, ਉਹਨਾਂ ਨੂੰ ਵੀ ਤੁਸੀਂ ਕਿਹਾ ਕਰੋ ਵੀ ਰੁੱਖ ਲਗਾਉਣ ਦਾ ਤੁਸੀਂ ਕੰਮ ਕਰੋ।
ਹਾਂਜੀ, ਉਹ ਲਗਾਉਂਦੇ ਆ ਜੀ, ਉਹ ਲਗਾਉਂਦੇ ਆ।
ਅੱਛਾ,
ਪਰਿਆਵਰਨ ਨਾਲ ਪਿਆਰ ਜਿਹੜਾ ਕਰਨਾ ਉਹ ਉਹਨਾਂ ਨੇ ਹੀ ਸਿਖਾਇਆ,
ਬਾਬਾ ਜਿਹੜੇ ਪਿਆਰਾ ਸਿੰਘ ਜੀ ਤਾਂ ਰਹੇ ਨਹੀਂ ਇਸ ਦੁਨੀਆ ਦੇ ਵਿੱਚ, ਪਰ ਉਹਨਾਂ ਦੇ ਬੇਟੇ ਆ ਸਤਨਾਮ ਸਿੰਘ ਜੀ।
ਪਿਆਰਾ ਸਿੰਘ ਜੀ। ਅਤੇ ਹੁਣ ਹਾਂ, ਹਾਂਜੀ ਹਾਂਜੀ
ਮੈਂ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾ ਕੇ ਲੋਕਾਂ ਦੇ ਨੂੰ ਦੱਸੋ ਵੀ ਇਸ ਤਰ੍ਹਾਂ ਕਰਕੇ ਤੁਸੀਂ ਵੀ ਲਗਾਓ ਤੇ ਅਸੀਂ ਵੀ ਲਗਾਉਂਦੇ, ਸਾਰੇ ਮਿਲ ਕੇ ਹੁੰਗਾਰਾ ਮਾਰੀਏ।
ਹਾਂਜੀ, ਧੰਨਵਾਦ।
ਧੰਨਵਾਦ।